ਮਰਹੂਮ ਤੇ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਬਰੋਟਾ ਰਿਲੀਜ਼ ਹੋ ਗਿਆ। ਪਹਿਲੇ 3 ਘੰਟਿਆਂ ਦੇ ਅੰਦਰ ਇਸ ਗੀਤ ਨੂੰ ਪਹਿਲਾਂ ਹੀ 2.2 ਮਿਲੀਅਨ ਵਿਊਜ਼ ਤੇ 7 ਲੱਖ ਤੋਂ ਵੱਧ ਲਾਈਕਸ ਤੇ 5 ਲੱਖ ਤੋਂ ਵੱਧ ਕਮੈਂਟ ਮਿਲ ਚੁੱਕੇ ਨੇ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ 4 ਮਿੰਟ ਤੇ 3 ਸਕਿੰਟ ਲੰਬਾ ਹੈ। ਪ੍ਰਸ਼ੰਸਕ ਇਸ ਨੂੰ ਉਸਦੇ YouTube channel ਉੱਤੇ ਤੇਜ਼ੀ ਨਾਲ ਦੇਖ ਰਹੇ ਨੇ। ਸਰੋਤਿਆਂ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ ਤੇ ਅੱਜ ਗੀਤ ਨੂੰ 60 ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ ਤੇ ਸਿੱਧੂ ਦੇ ਗਾਣੇ ਪ੍ਰਤੀ ਕਰੇਜ਼ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਗੀਤ ਨੂੰ 10 ਮਿੰਟਾਂ ਦੇ ਅੰਦਰ 2 ਲੱਖ ਤੋਂ ਵੱਧ ਲਾਈਕਸ ਮਿਲੇ ਸੀ। ਸਿੱਧੂ ਮੂਸੇਵਾਲਾ ਤੇ ਆਪਣੇ ਜੀਵਨ ਭਰ ਹਥਿਆਰਾਂ ਨੂੰ ਉਤਸ਼ਾਹਿਤ ਕਰਨ ਦਾ ਦੋਸ਼ ਲਗਾਇਆ ਗਿਆ। ਨਵੇਂ ਗਾਣੇ ਵਿੱਚ ਦੋ ਬੈਰਲ ਬੰਦੂਕਾਂ ਤੇ ਪਿਸਤੌਲਾਂ ਦਾ ਜ਼ਿਕਰ ਵੀ ਹੋਇਆ। ਹਾਲਾਂਕਿ ਇਸ ਗੀਤ ਵਿੱਚ ਸਿੱਧੂ ਪਿਆਰ ਦੇ ਚੱਕਰ ਵਿੱਚ ਪੈਣ ਤੋਂ ਬਾਅਦ ਇਹਨਾਂ ਹਥਿਆਰਾਂ ਨੂੰ ਛੱਡਣ ਦੀ ਗੱਲ ਵੀ ਕਰ ਰਿਹਾ। ਗਾਣਾ ਰਿਲੀਜ਼ ਹੁੰਦੇ ਹੀ ਲੋਕਾਂ ਨੇ ਇਸ ਨੂੰ ਬਹੁਤ ਪਸੰਦ ਕੀਤਾ। ਸਿੱਧੂ ਮੂਸੇਵਾਲਾ ਦੇ ਅਧਿਕਾਰਤ YouTube handle ਉੱਤੇ ਰਿਲੀਜ਼ ਹੋਏ ਇਸ ਗਾਣੇ ਉੱਤੇ ਲੋਕਾਂ ਦੇ ਮਜ਼ਾਕੀਆ ਟਿੱਪਣੀਆਂ ਵੀ ਆਈਆਂ ਨੇ। ਇੱਕ ਯੂਜ਼ਰ ਨੇ ਟਿੱਪਣੀ ਕਰਦੇ ਇੰਨਾ ਕਿਹਾ ਕਿ ਬਸ ਸਾਵਧਾਨ ਰਹੋ, ਕਿਤੇ YouTube hang ਨਾ ਹੋ ਜਾਵੇ।